ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਲਓ ਜੀ, ਆਪਾਂ ਦੋਸਤੋ ਲੱਗੇ ਐਕਸਪੈਰੀਮੈਂਟ ਕਰਨ। ਕੱਲ ਵੀ ਆਪਾਂ ਤੁਹਾਨੂੰ ਦੱਸਿਆ ਸੀ ਐਕਸਪੈਰੀਮੈਂਟ ਕੀ ਹੈ ਦੋਸਤੋ। ਆਪਾਂ ਨਾ ਇਹਦੇ ਵਿੱਚ ਬੇਲਾਂ ਉਗਾਉਣੀਆਂ ਨੇ ਦੋਸਤੋ। ਇਹ ਆਪਾਂ ਟਰੇਆਂ ਦੇ ਵਿੱਚ, ਟਰੇ ਦੇਖ ਲਓ, ਦੂਜੀ ਟਰੇ ਹੈ, ਇਹਦੇ ਵਿੱਚ ਆਪਾਂ ਆਹ ਲੱਗੇ ਆ। ਹੁਣ ਇਹਦੇ ਵਿੱਚ ਆਪਾਂ ਕੋਕੋ ਪਿਟ ਦੇ ਵਿੱਚ ਥੋੜੀ ਜਿਹੀ ਨਾ ਵਰਮੀ ਕੰਪੋਸਟ ਰਲਾ ਲਈ ਸੀਗੀ। ਵੈਸੇ ਤਾਂ ਮੇਰੇ ਕੋਲ ਹੈਗੇ ਸੀ ਕੋਕੋ ਪਿਟ, ਪਰ ਥੋੜੀ ਜਿਹੀ ਮੈਨੂੰ ਘੱਟ ਲੱਗੀ, ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਥੋੜੀ ਜਿਹੀ ਵਰਮੀ ਕੰਪੋਸਟ ਰਲਾ ਲਈ। ਤੇ ਵੈਸੇ ਤਾਂ ਮੇਰੀ ਸਲਾਹ ਸੀ ਕੱਲੀ ਕੋਕੋ ਪਿਟ ਲਾਉਣ ਦੀ, ਵੀ ਕੱਲੀ ਕੋਕੋ ਪਿਟ 'ਚ ਲਾਵਾਂਗੇ, ਪਰ ਮੈਨੂੰ ਕੋਕੋ ਪਿਟ ਥੋੜੀ ਜਿਹੀ ਘੱਟ ਲੱਗੀ, ਤੇ ਇਸ ਕਰਕੇ ਮੈਂ ਥੋੜੀ ਜਿਹੀ ਇਹਦੇ ਵਿੱਚ ਅਹ, ਲੱਗਿਆ ਇਹਦੇ ਵਿੱਚ ਬੀਜ ਲਾਉਣ। ਦੇਖੋ ਤੁਸੀਂ, ਇਹ ਆਹ ਲਓ, ਰੱਬ ਤੇਰਾ ਭਲਾ ਕਰੇ, ਲੈ ਕੇ ਬਾਬੇ ਨਾਨਕ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਆਪਾਂ ਇਹ ਕੱਦੂਆਂ ਦਾ ਬੀਜ ਲੱਗਿਆ ਲਾਉਣ, ਲੈ ਕੇ ਰੱਬ ਦਾ ਨਾਮ। ਲਓ ਜੀ, ਪਹਿਲਾ ਬੀਜ ਲਾਤਾ, ਦੂਜਾ। ਇੱਕ ਬੀਜ ਦੋਸਤੋ ਕਦੇ ਵੀ ਇਸ ਤਰ੍ਹਾਂ ਟੇਢਾ ਲਾਇਆ ਕਰੋ, ਇਹ ਇਸ ਤਰ੍ਹਾਂ ਐ ਇਸ ਤਰ੍ਹਾਂ ਰੱਖਿਆ ਕਰੋ ਬੀਜ। ਇਹ ਮੈਂ ਤੁਹਾਨੂੰ ਦੁਬਾਰਾ ਦਿਖਾ ਦੇਣਾ। ਇਸ ਤਰ੍ਹਾਂ ਬੀਜ ਲਾਇਆ ਕਰੋ, ਇਸ ਤਰ੍ਹਾਂ। ਇਹਦੇ ਨਾਲ ਕੀ ਹੈ, ਬੀਜ ਦੋਸਤੋ ਵਿੱਚ ਮੁੜਦਾ ਨਹੀਂ ਹੈਗਾ। ਜਿਹੜਾ ਬੀਜ ਆਪਾਂ